ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਫਾਜ਼ਿਲਕਾ ਦੀਆਂ ਨੇ। ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਵਿੱਚ ਦੋਸ਼ੀਆਂ ਨੂੰ ਲੈ ਕੇ ਆਈ ਪੁਲਿਸ ਦੀ ਗੱਡੀ ਦੀ ਉੱਥੇ ਖੜੀ ਸਰਪੰਚ ਦੀ ਗੱਡੀ ਨਾਲ ਟੱਕਰ ਹੋ ਗਈ, ਜਿਸ ਨੂੰ ਲੈ ਕੇ ਵੱਡਾ ਵਿਵਾਦ ਖੜਾ ਹੋ ਗਿਆ। ਇਸ ਤੋਂ ਬਾਅਦ ਇਕੱਠੇ ਹੋਏ ਪਿੰਡ ਵਾਸੀਆਂ ਨੇ ਪੁਲਿਸ ਦੀ ਗੱਡੀ ਨੂੰ ਘੇਰ ਲਿਆ ਅਤੇ ਨੁਕਸਾਨ ਦੀ ਭਰਪਾਈ ਦੀ ਮੰਗ ਕੀਤੀ।
ਅਰਨੀ ਵਾਲੇ ਚੱਲੇ ਸੀ, ਡੈੱਡ ਬੋਡੀਆਂ ਲੈ ਕੇ ਆਏ ਗਏ ਆ ਤੇ ਸਰਪੰਚ ਹੈਗਾ ਮੈਂ ਵੀ ਮੌਜੂਦਾ, ਉਹ ਸਾਬਕਾ ਸਰਪੰਚ ਨੇ ਗੱਡੀ ਖੜੀ ਦੇ ਵਿੱਚ ਬੈਕ ਲਿਆ ਕੇ ਨਾ ਗੱਡੀ ਮਾਰਤੀ ਆ। ਇਹ ਪ- ਪੁਲਿਸ ਮੁਲਾਜ਼ਮਾਂ ਦੀ ਹੈ।
ਅੱਛਾ, ਇਹ ਕਿਵੇਂ ਆਏ ਸੀ ਇੱਥੇ?
ਪਤਾ ਨਹੀਂ ਕਿਵੇਂ ਮੁਲਾਜ਼ਮ ਲੈ ਕੇ ਆਏ, ਕਿਵੇਂ ਲੈ ਕੇ ਆਏ।
ਐਂ ਕਿਵੇਂ ਖੜੀ ਚ ਵੱਜ ਗਈ?
ਆਹ ਵੇਖੋ ਜੀ, ਬੈਕ ਉਹਨਾਂ ਨੇ ਕੀਤੀ, ਬੈਕ ਲਿਆ ਕੇ ਮਾਰੀ ਹੈ।
ਦੇਖਿਆ ਨਹੀਂ ਪਿੱਛੇ?
ਪਿੱਛੇ ਵੇਖਿਆ ਹੀ ਨਹੀਂ, ਉਹ ਹਰਨ ਵੀ ਮਾਰੀ ਜਾਂਦਾ ਹੈ, ਹਰਨ ਮਾਰੀ ਜਾਂਦਾ ਹੈ।
ਵਾਕਿਆ ਸਰ, ਮੈਂ ਗੱਡੀ ਠੱਲ ਕੇ ਖੜਾ ਸੀ, ਇਹ ਸਟਾਫ ਨੇ ਗੱਡੀ ਬੈਕ ਵਿੱਚ ਆ ਕੇ ਮਾਰੀ। ਮੈਂ ਤਾਂ ਗੱਡੀ ਦੇ ਵਿੱਚ ਬੈਠਾ ਸੀ। ਠੀਕ ਹੈ। ਬਿਲਕੁਲ ਉਹਨਾਂ ਨੇ ਆਪਦੀ ਸਪੀਡ 'ਚ ਪਿੱਛੇ ਵੇਖਿਆ ਨਹੀਂ ਤੇ ਗੱਡੀ ਵਿੱਚ ਮਾਰਤੀ। ਮੇਰਾ ਘੱਟ ਤੋਂ ਘੱਟ ਦਸ ਤੋਂ ਬਾਰਾਂ ਹਜ਼ਾਰ ਦਾ ਨੁਕਸਾਨ ਹੈ।
ਨਹੀਂ, ਫਿਰ ਕੀ ਕਹਿੰਦੇ ਤੁਸੀਂ ਗੱਡੀ ਘੇਰੀ ਪੁਲਿਸ ਦੀ?
ਘੇਰੀ ਹੈ ਜੀ, ਉਹਨਾਂ ਨੇ ਕਿਹਾ ਮੈਨੂੰ ਕਰਾ ਕੇ ਦਿਓ ਜੀ, ਜੇ ਮੇਰਾ ਗੁਨਾਹ ਹੈ ਮੈਂ ਦੇ ਅੰਦਰ ਬੈਠਾ ਉਸ ਚੀਜ਼ ਦਾ।
ਕੀ ਕਹਿੰਦੇ?
ਕਹਿੰਦੇ ਥਾਣੇ ਆਓ ਜੀ, ਉੱਥੇ ਨਿਬੇੜਾਂਗੇ।
ਹੁਣ ਥਾਣੇ ਚੱਲੇ ਹੋ?
ਬਿਲਕੁਲ ਜਾਵਾਂਗੇ। ਮੈਂ ਤਾਂ ਖੜਾ ਸੀ ਸਰ, ਮੈਂ ਤਾਂ ਖੜਾ ਸੀ, ਮੇਰੀ ਕੋਈ ਗਲਤੀ ਹੈ ਤੇ ਮੈਂ ਗੁਨਾਹ ਕਰਾਂ।
ਗਲਤੀ ਰਹੀ ਕਿੱਥੇ ਹੈ?
ਗਲਤੀ ਇਹਨਾਂ ਦੀ ਹੈ ਜੀ, ਇਹਨਾਂ ਦੀ ਗਲਤੀ ਹੈ। ਇਹਨਾਂ ਨੇ ਬੈਗ ਵੇਖਿਆ ਨਹੀਂ। ਮੈਂ ਤਾਂ ਹਾਰਨ ਵੀ ਦਿੱਤੀ ਜਾਂਦਾ ਵੀ ਪਿੱਛੇ ਗੱਡੀ ਖੜੀ ਹੈ, ਪਰ ਇਹਨਾਂ ਨਹੀਂ ਵੇਖਿਆ ਪਿੱਛੇ।
ਗੱਡੀ ਪਿੱਛੇ ਖੜੀ ਸੀ ਤੇ ਗੱਡੀ ਪਿੱਛੇ ਲੱਗੀ ਨਾਲ, ਹੋਰ ਕੀ ਹੋਣਾ।
ਨਹੀਂ, ਤੁਸੀਂ ਦੇਖਿਆ ਨਹੀਂ ਪਿੱਛੇ ਤੁਸੀਂ?
ਨਹੀਂ, ਉਹ ਗੱਡੀ ਪਿੱਛੋਂ ਉਹਨਾਂ ਨੇ ਲਾਈ ਉਹਰਾ ਕੀਤੀ ਆ, ਅਸੀਂ ਤਾਂ ਬੈਕ ਕਰ ਰਹੇ ਸੀ, ਪਹਿਲਾਂ ਕਰ ਰਹੇ ਸੀ ਹਾਂ।
ਨਹੀਂ, ਇਹ ਤੁਹਾਡੀ ਗਲਤੀ ਕੱਢਦੇ, ਕਹਿੰਦੇ ਤੁਸੀਂ ਵਿੱਚ ਮਾਰੀ।
ਉਹ ਵੇਖੋ ਜੀ, ਗਲਤੀ ਤਾਂ ਹੁਣ ਇਨਸਾਨ ਕੋਲ ਹੀ ਹੁੰਦੀ, ਕਿਸੇ ਕੋਲ ਵੀ ਹੋਊਗੀ, ਚਾਹੇ ਉਹਨਾਂ ਕੋਲ ਹੋਊਗੀ ਜਾਂ ਸਾਡੇ ਕੋਲ ਹੋਊਗੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਕੀ, ਉਹ ਲਾਈਟ ਦਾ ਥੋੜਾ ਜਿਹਾ ਉਹਦਾ ਹੋਇਆ ਬਸ।
ਕੀ ਕਹਿੰਦੇ ਹੁਣ ਇਹ, ਕੀ ਕਹਿੰਦੇ ਹੁਣ ਤੁਹਾਨੂੰ?
ਕਹਿੰਦੇ ਆ, ਮੈਂ ਕਿਹਾ ਜੋ ਜੋ ਹੈਗਾ ਆਪਾਂ ਤੁਹਾਨੂੰ ਕਰ- ਕਰਾ ਦਿੰਦੇ ਹਾਂ, ਕਿਹੜੀ ਗੱਲ ਆ।
ਅੱਛਾ, ਤੁਸੀਂ ਭਰਪਾਈ ਕਰਾ ਦਿੰਦੇ?
ਹਾਂ, ਕੋਈ ਗੱਲ, ਭਰਪਾਈ ਕਰਾ ਦਾਂਗੇ।